ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਸਰੋਂ ਦੇ ਤੇਲ ਦੇ ਪਸ਼ੂਆਂ ਨੂੰ ਦੇਣ ਦੇ ਫਾਇਦੇ। ਤੁਹਾਨੂੰ ਦੱਸਾਂਗੇ ਕਿ ਸਰੋਂ ਦਾ ਤੇਲ ਆ ਜਿਹੜਾ ਉਹ ਕਿਹੜੇ ਪਸ਼ੂ ਨੂੰ ਦੇ ਸਕਦੇ ਆ ਆਪਾਂ ਤੇ ਕਿਹੜੇ ਸਮੇਂ ਦੇਣਾ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਸਰੋਂ ਦਾ ਤੇਲ ਆ ਜਿਹੜਾ ਬਹੁਤ ਹੀ ਫਾਇਦੇਮੰਦ ਆ ਪਸ਼ੂਆਂ ਲਈ ਤੇ ਇੱਕ ਰਾਮਬਾਣ ਦਾ ਕੰਮ ਕਰਦਾ ਜੇ ਆਪਾਂ ਪਸ਼ੂ ਨੂੰ ਸਰੋਂ ਦਾ ਤੇਲ ਦਿੰਨੇ ਆ। ਤੇ ਇਹਦੇ ਕੁਝ ਨੁਕਸਾਨ ਵੀ ਹੈ। ਕੁਝ ਸਮਾਂ ਇਹ ਜਿਹਾ ਹੁੰਦਾ ਜਿਹੜਾ ਪਸ਼ੂ ਨੂੰ ਆਪਾਂ ਸਰੋਂ ਦਾ ਤੇਲ ਨਹੀਂ ਦੇਣਾ, ਉੱਥੇ ਨੁਕਸਾਨ ਵੀ ਕਰ ਜਾਂਦਾ। ਕੁਝ ਸਮਾਂ ਇਹ ਜਿਹਾ ਹੁੰਦਾ ਜਿਹੜਾ ਕਿ ਸਰੋਂ ਦਾ ਤੇਲ ਦੇਣ ਦੇ ਨਾਲ ਆਪਣੇ ਪਸ਼ੂ ਨੂੰ ਫਾਇਦਾ ਵੀ ਹੁੰਦਾ। ਤੇ ਬਣੇ ਰਹੋ ਵੀਡੀਓ ਦੇਖਣ ਐਂਡ ਤੱਕ ਤੇ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਪਸ਼ੂ ਨੂੰ ਆਪਾਂ ਸਰੋਂ ਦਾ ਤੇਲ ਦੇਣਾ ਤੇ ਕਿੰਨੀ ਮਾਤਰਾ ਦੇਣੀ ਆ। ਤੇ ਸਾਰੀ ਵੀਡੀਓ ਦੇਖੋ ਐਂਡ ਤੱਕ। ਤੇ ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜਿਹੜਾ ਸਰੋਂ ਦਾ ਤੇਲ ਹੈ ਵੀ ਤੁਹਾਨੂੰ ਪਹਿਲਾਂ ਦੱਸਾਂਗੇ ਸਰੋਂ ਦੇ ਤੇਲ ਆ ਜਿਹੜਾ ਪਸ਼ੂ ਨੂੰ ਕਿੰਨਾ ਦੇਣਾ। ਹਾਂ ਦੋਸਤੋ, ਜਿਹੜਾ ਸਰੋਂ ਦਾ ਤੇਲ ਹੈ, ਸਰੋਂ ਦਾ ਤੇਲ ਆਪਣੇ ਬਜ਼ੁਰਗ ਜਿਹੜੇ ਪਸ਼ੂਆਂ ਨੂੰ ਚਾਰਦੇ ਹੁੰਦੇ ਸੀ ਤੇ ਇਹਦੇ ਨਾਲ ਜਿਹੜੇ ਬਹੁਤ ਫਾਇਦੇ ਹੀ ਫਾਇਦੇ ਆ, ਕਿਉਂਕਿ ਕੋਈ ਵੀ ਦੇਸੀ ਚੀਜ਼ ਆਪਾਂ ਵਰਤਦੇ ਆ ਉਹਦੇ ਨੁਕਸਾਨ ਨਹੀਂ ਹੁੰਦੇ, ਫਾਇਦੇ ਹੁੰਦੇ ਆ। ਜੇ ਆਪਾਂ ਕੋਈ ਵੀ ਮੈਡੀਕਲ ਤੋਂ ਚੀਜ਼ ਲਿਆ ਕੇ ਕੈਮੀਕਲ ਆਪਾਂ ਵਰਤਦੇ ਆ ਪਸ਼ੂ ਤੇ, ਉਹਦੇ ਨੁਕਸਾਨ ਵੀ ਓਨੇ ਆ ਜਿੰਨੇ ਫਾਇਦੇ ਆ, ਕਿਉਂਕਿ ਆਪਾਂ ਨੂੰ ਫਾਇਦੇ ਕੋਈ ਨਹੀਂ, ਨੁਕਸਾਨ ਕੋਈ ਨਹੀਂ ਦੱਸਦਾ, ਫਾਇਦੇ ਸਿਰਫ ਦੱਸਦਾ ਹੁੰਦਾ। ਤੇ ਜਿਵੇਂ ਕਿ ਦੇਸੀ ਖੁਰਾਕ ਆ ਕੋਈ ਵੀ ਤੁਸੀਂ ਵਰਤਦੇ ਹੋ, ਉਹਦਾ ਜੇ ਰਿਜ਼ਲਟ ਨਹੀਂ ਵੀ ਮਿਲਦਾ ਤਾਂ ਉਹਦਾ ਨੁਕਸਾਨ ਵੀ ਕੋਈ ਨਹੀਂ ਹੁੰਦਾ। ਤੇ ਆਪਾਂ ਤੁਹਾਨੂੰ ਦੱਸਾਂਗੇ ਸਰੋਂ ਦਾ ਤੇਲ ਜਿਹੜਾ ਗੱਭਣ ਪਸ਼ੂ ਆ ਉਹਨੂੰ ਕਿੰਨਾ ਚਾਰਨਾ ਤੇ ਜਿਹੜਾ ਦੁੱਧ ਦਿੰਦਾ ਉਹਨੂੰ ਕਿੰਨਾ ਚਾਰਨਾ ਤੇ ਕਦੋਂ ਚਾਰਨਾ। ਜਿਵੇਂ ਕਿ ਕਿਸਾਨ ਦੋਸਤੋ, ਜਿਵੇਂ ਆਪਣੀ ਆਹ ਝੋਟੀ ਆ ਸਾਹਮਣੇ, ਇਹ ਗੱਭਣ ਆ ਆਹ ਝੋਟੀ, ਤੇ ਇਹ 5 ਮਹੀਨਿਆਂ ਦੀ ਗੱਭਣ, ਆਪਾਂ ਇਹਨੂੰ ਵੀ ਚਾਰ ਸਕਦੇ ਆ। ਜਿਵੇਂ ਇਹ ਛੋਟਾ ਕਾਫ ਆ, ਕੱਟੀ ਆ, ਇਹਨੂੰ ਵੀ ਚਾਰ ਸਕਦੇ ਆ। ਬੱਸੀ ਆ ਕੋਈ, ਉਹਨੂੰ ਵੀ ਸਰੋਂ ਦਾ ਤੇਲ ਚਾਰ ਸਕਦੇ ਆ। ਜਿਹੜਾ ਚਾਰਨ ਦੀ ਵਿਧੀ ਹੈ ਉਹ ਆਪਾਂ ਸ਼ਾਮ ਨੂੰ ਚਾਰਨਾ ਹੈਗਾ ਪਸ਼ੂ ਨੂੰ, ਜਦੋਂ ਪੱਠਾ ਹਰਾ ਚਾਰਾ ਖਵਾ ਕੇ ਤੁਸੀਂ ਪਾਸੇ ਕਰ ਦਿੱਤਾ ਤੇ ਉਦੋਂ ਖਵਾਉਣਾ ਹੈ। ਖਵਾਉਣਾ ਦੋਸਤੋ ਤੁਸੀਂ ਜਿਵੇਂ ਕਿ ਕਣਕ ਦਾ ਚੌਕਰ ਹੋ ਗਿਆ, ਛੋਲਿਆਂ ਦਾ ਛਿਲਕਾ ਹੋ ਗਿਆ ਜਾਂ ਘਰ ਦੀ ਫੀਡ ਹੋ ਗਈ। ਇਸ ਤਰ੍ਹਾਂ ਆਪਾਂ ਘਰ ਦੀ ਫੀਡ ਤਿਆਰ ਕਰਦੇ ਹਾਂ ਤੇ ਇਹਦੇ ਵਿੱਚ ਤੁਸੀਂ ਸਰੋਂ ਦਾ ਤੇਲ ਆ ਜਿਹੜਾ ਵੱਡੇ ਪਸ਼ੂ ਨੂੰ ਤੁਸੀਂ 70 ਤੋਂ 80 ਗ੍ਰਾਮ, 100 ਗ੍ਰਾਮ ਤੱਕ ਵੀ ਦੇ ਸਕਦੇ ਹੋ ਜੇ ਤੁਹਾਡਾ ਪਸ਼ੂ ਪੂਰੇ ਹੈਵੀ weight ਦਾ। ਇਸ ਤਰ੍ਹਾਂ ਤੁਸੀਂ ਸਰੋਂ ਦਾ ਤੇਲ ਆ ਜਿਹੜਾ ਮਿਕਸ ਕਰਕੇ ਚੰਗੀ ਤਰ੍ਹਾਂ ਇਹਨੂੰ ਰਲਾ ਲੈਣਾ ਤੇ ਰਲਾ ਕੇ ਪਸ਼ੂ ਨੂੰ ਆਪਣੇ ਨੂੰ ਚਾਰਨਾ। ਚਾਰਨਾ ਤੁਸੀਂ ਸ਼ਾਮ ਨੂੰ ਪੱਠੇ ਖਵਾ ਕੇ, ਹਰਾ ਚਾਰਾ ਪਸ਼ੂ ਨੂੰ ਪਾਸੇ ਕਰਕੇ ਤੇ ਬਾਅਦ ਦੇ ਵਿੱਚ ਇਹ ਖਵਾ ਕੇ ਸਰੋਂ ਦਾ ਤੇਲ ਤੇ ਪਾਣੀ ਨਹੀਂ ਪਿਆਉਣਾ ਹੈਗਾ। ਤੇ ਇੱਕ ਤਾਂ ਇਹ ਗੱਲ ਦਾ ਧਿਆਨ ਰੱਖਣਾ, ਆਪਾਂ ਪਾਣੀ ਨਹੀਂ ਪਸ਼ੂ ਨੂੰ ਪਿਆਉਣਾ। ਨੰਬਰ 2 ਤੇ ਜਿਹੜਾ ਪਸ਼ੂ ਮੀਂਹ ਕਣੀ ਆ, ਜਦੋਂ ਮੌਸਮ ਕੱਚਾ ਉਦੋਂ ਨਹੀਂ ਆਪਣੇ ਪਸ਼ੂ ਨੂੰ ਖਵਾਉਣਾ। ਇਹ ਦੋ ਤਿੰਨ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ। ਸਰੋਂ ਦੇ ਤੇਲ ਦੇ ਫਾਇਦੇ ਬਹੁਤ ਹੈ। ਤੁਸੀਂ ਗੱਭਣ ਪਸ਼ੂ ਨੂੰ ਵੀ ਦੇ ਸਕਦੇ ਹੋ, ਜਿਹੜਾ ਦੁੱਧ ਦਿੰਦਾ ਉਹਨੂੰ ਵੀ ਤੁਸੀਂ 50 ਗ੍ਰਾਮ ਤੋਂ ਲੈ ਕੇ 100 ਗ੍ਰਾਮ ਤੱਕ ਦੇ ਸਕਦੇ ਹੋ।
ਤੇ ਜਦੋਂ ਵੀ ਆਪਣੇ ਪਸ਼ੂ ਨੂੰ ਸਰੋਂ ਦਾ ਤੇਲ ਚਾਰਾਂਗੇ ਆਪਾਂ, ਇਹਦੇ ਨਾਲ ਨਾਲ ਤਾਂ ਨੰਬਰ 1 ਤੇ ਤਾਂ ਪਸ਼ੂ ਦੇ ਜਿਹੜੀ ਸਰੀਰ ਦੀ ਚਮਕ ਆਉਂਦੀ ਹੈਗੀ ਆ, ਨੰਬਰ 2 ਤੇ ਜਿਹੜੇ ਚਿੱਚੜ ਚੰਮਜੂ ਇਹ ਵੀ ਬਹੁਤ ਘੱਟ ਲੱਗਦੇ ਹੈਗੇ ਆ, ਤੇ ਜਿਹੜੀ ਧਾਰ 'ਚ ਵੀ ਬਹੁਤ ਫਰਕ ਪੈਂਦਾ, ਧਾਰ ਵੀ ਪਸ਼ੂ ਦੀ ਪੋਲੀ ਹੁੰਦੀ ਆ ਇਹਦੇ ਨਾਲ, ਤੇ ਜਿਹੜੀ ਫੈਂਟ ਆ ਤੇ ਦੁੱਧ ਆ ਇਹ ਵੀ ਵੱਧਦਾ ਹੈਗਾ। ਇਹਦੇ ਜੇ ਆਪਾਂ ਗੁਣ ਤੁਹਾਨੂੰ ਦੱਸਣ ਲੱਗ ਜਾਈਏ ਸਰੋਂ ਦੇ ਤੇਲ ਦੇ, ਤਾਂ ਪੂਰੀ ਫਿਲਮ ਹੀ ਬਣ ਜੂ 2.5 ਘੰਟਿਆਂ ਦੀ, ਘੱਟੋ ਘੱਟ 2.5 ਘੰਟਿਆਂ ਦੇ ਵਿੱਚ ਵੀ ਤੁਹਾਨੂੰ ਫਾਇਦੇ ਨਹੀਂ ਦੱਸੇ ਜਾਣੇ, ਇੰਨੇ ਕੁ ਇਹਦੇ ਫਾਇਦੇ ਆ। ਤੇ ਤੁਸੀਂ ਵਰਤ ਕੇ ਦੇਖੋ, ਆਪਾਂ ਵਰਤਦੇ ਰਹਿੰਦੇ ਆ। ਜੇ ਛੋਟਾ calf ਆ, ਕੱਟਾ ਜਾਂ ਕੱਟੀ ਵੱਛੀ ਆ, ਇਹਨੂੰ ਵੀ ਤੁਸੀਂ ਚਾਰ ਸਕਦੇ ਹੋ। ਇਹਨੂੰ ਤੁਸੀਂ ਜੇ ਲੱਸੀ ਦੇ ਵਿੱਚ ਸਰੋਂ ਦਾ ਤੇਲ ਪਾਉਣਾ ਤਾਂ ਤੁਸੀਂ 10 ਤੋਂ 20 ਗ੍ਰਾਮ, ਤੇ ਜੇ ਤੁਸੀਂ ਫੀਡ ਦੇ ਵਿੱਚ ਰਲਾ ਕੇ ਜਿਵੇਂ ਇਸ ਤਰ੍ਹਾਂ ਮਿਕਸ ਕਰਕੇ ਚੰਗੀ ਤਰ੍ਹਾਂ, ਤਾਂ ਫਿਰ ਤੁਸੀਂ 50 ਗ੍ਰਾਮ ਵੀ ਦੇ ਸਕਦੇ ਹੋ। ਜਿਵੇਂ ਵੱਛੀ ਆ ਜਾਂ ਕੱਟੀ ਆ, ਉਸ ਹਿਸਾਬ ਨਾਲ, weight ਦੇ ਹਿਸਾਬ ਨਾਲ ਤੁਸੀਂ ਦੇ ਸਕਦੇ ਹੋ। ਵੱਡੇ ਪਸ਼ੂ ਨੂੰ 100 ਗ੍ਰਾਮ ਤੱਕ ਵੀ ਡੇਲੀ ਦਾ ਚਾਰ ਸਕਦੇ ਹੋ। ਤੇ ਇਹ ਬਹੁਤ ਵਧੀਆ ਚੀਜ਼ ਆ, ਤੁਹਾਨੂੰ ਦੱਸਦੇ ਆਪਾਂ। ਖਾਂਦੇ ਵੀ ਬਹੁਤ ਆ ਪਸ਼ੂ, ਗਿੱਝ ਜਾਂਦੇ ਹੌਲੀ ਹੌਲੀ। ਕਈ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ ਕਿ ਸਾਡਾ ਪਸ਼ੂ ਖਾਂਦਾ ਨਹੀਂ ਹੈਗਾ ਤੇ ਉਹਨੂੰ ਕਿਵੇਂ ਕਰੀਏ। ਜਦੋਂ ਤੁਸੀਂ ਹੌਲੀ ਥੋੜਾ ਥੋੜਾ ਧਰਨ ਲੱਗ ਗਏ ਨਾ ਪਸ਼ੂ ਨੂੰ ਡੇਲੀ, ਫਿਰ ਆਪੇ ਖਾਣ ਲੱਗ ਜਾਂਦਾ। ਕਈ ਵਾਰ ਕੀ ਹੁੰਦਾ, ਆਪਾਂ ਵੜੇਵਿਆਂ ਦੀ ਖਲ ਪਸ਼ੂ ਨੂੰ ਖਵਾਉਣੇ ਆ ਤੇ ਉਹ ਇਹ ਹੁੰਦੀ ਆ, ਜਿਹੜਾ ਸਰੋਂ ਦਾ ਤੇਲ ਹੁੰਦਾ ਥੋੜਾ ਕੌੜਾ ਹੁੰਦਾ ਕੜੱਤਣ ਦੇ ਵਿੱਚ, ਤੇ ਇਸ ਕਰਕੇ ਘੱਟ ਖਾਂਦੇ ਆ ਪਸ਼ੂ। ਤੇ ਜਦੋਂ ਗਿੱਝ ਜਾਣ ਫਿਰ ਪੂਰਾ ਜਿੰਨਾ ਮਰਜ਼ੀ ਧਰੀ ਜਾਓ ਤੁਸੀਂ, ਫਿਰ ਉਹਦੀ ਖਾ ਜਾ ਕਰੂ। ਆਹ ਦੇਖੋ ਆਪਣੀ ਝੋਟੀ ਗਿੱਝੀ ਹੋਈ ਆ, ਤੇ ਇਹ ਗੱਭਣ ਵੀ ਆ, ਤੁਹਾਨੂੰ ਦੱਸਿਆ 5 ਮਹੀਨਿਆਂ ਦੀ, ਤੇ ਦੁੱਧ ਵੀ ਦਿੰਦੀ ਆ। ਇਹਨੂੰ ਆਪਾਂ ਸਰੋਂ ਦਾ ਤੇਲ ਡੇਲੀ ਚਾਰਦੇ ਆ। ਇਹ ਤਾਂ ਤੁਹਾਨੂੰ ਇੱਕ ਵੀਡੀਓ 'ਚ ਦਿਖਾਉਣ ਦੇ ਮਾਰਿਆਂ ਨੇ ਹੁਣ ਸੁਬਾਹ ਧਰਿਆ, ਤੇ ਨਹੀਂ ਇਹ ਆਪਾਂ ਸ਼ਾਮ ਨੂੰ ਚਾਰਨਾ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।